ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ MALWA SALE PURCHASE ਤੇ। ਦੋਸਤੋ, ਅੱਜ ਸੇਲ ਦੇ ਲਈ ਲੈ ਕੇ ਆਇਆ ਤੁਹਾਡੇ ਲਈ ਜੀ ਸੱਜਰ ਸੂਈ ਪਹਿਲਣ ਝੋਟੀ। ਘਰ ਜੰਮ ਝੋਟੀ ਹੈ ਜੀ, ਕਿਸੇ ਵਪਾਰੀ ਕੋਲ ਨਹੀਂ ਹੈਗੀ। ਇਹਨੂੰ ਸੂਈ ਨੂੰ ਹੋ ਗਏ ਜੀ ਪੰਦਰਾਂ ਦਿਨਾਂ ਦੇ ਲਗਭਗ ਤੇ ਮਗਰ ਇਹਦੇ ਕੱਟੀ ਹੈਗੀ। ਦੁੱਧ ਇਹਦੇ ਥੱਲੇ ਹੈਗਾ ਜੀ ਸੱਤ ਲੀਟਰ ਦੇ ਲਗਭਗ। ਸਰੀਰ ਪੱਖੋਂ ਵਧੀਆ ਭਾਰੀ ਹੈ ਜੀ ਝੋਟੀ। ਥਣ ਲੇਵੇ ਦੀ ਤੁਹਾਡੇ ਸਾਹਮਣੇ ਹੈ ਜੀ, ਥਣ ਵਧੀਆ ਖੁੱਲੇ ਨੇਗੇ। ਚਵਾਈ 'ਚ ਦੁੱਧ ਸਾਰੇ ਥਣਾਂ 'ਚ ਇੱਕੋ ਜਿਹਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਇੱਕ ਸਿੰਗ ਆ ਜਿਹੜਾ ਇਹਦਾ ਇਹ ਟੁੱਟਿਆ ਹੋਇਆ ਹੈਗਾ। ਕੱਦ ਕਾਠ ਦੀ ਪੂਰੀ ਹੈ ਜੀ ਝੋਟੀ। ਰੇਟ ਇਹਦਾ ਹੈਗਾ ਜੀ ਪਝੱਤਰ ਹਜ਼ਾਰ ਰੁਪਏ, ਬਾਕੀ ਮੌਕੇ ਤੇ ਉੱਨੀ ਇੱਕੀ ਹੋ ਜੂਗੀ। ਚਾਹਵਾਨ ਵੀਰ ਸਕਰੀਨ ਉੱਪਰ ਚੱਲ ਰਹੇ ਨੰਬਰ ਅਠਾਨਵੇਂ ਸੱਤ ਸੌ ਇੱਕੀ ਅਠਤਾਲੀ ਤਿੰਨ ਸੌ ਪੈਂਤੀ ਤੇ ਸੰਪਰਕ ਕਰ ਸਕਦੇ ਆ ਜੀ। ਲੋਕੇਸ਼ਨ ਇਹਦੀ ਹੈਗੀ ਹੈ ਜੀ ਜ਼ਿਲ੍ਹਾ ਮਾਨਸਾ, ਏਰੀਆ ਬੁਢਲਾਡਾ ਜੀ। ਵੀਡੀਓ ਨੂੰ ਦੇਖਣ ਲਈ ਦੋਸਤੋ ਤੁਹਾਡਾ ਧੰਨਵਾਦ ਜੀ।